ਹੈਲੋ, ਸਤਿ ਸ਼੍ਰੀ ਅਕਾਲ ਜੀ। Jot Boutique channel ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਬਹੁਤ ਸੋਹਣੇ ਸੂਟ ਤੇ ਨਾਇਟ ਸੂਟ ਤੇ ਕੱਟ ਪੀਸ, ਤਿੰਨੋਂ ਚੀਜ਼ਾਂ ਆਪਾਂ ਲੈ ਕੇ ਆਏ ਹਾਂ ਜੀ। ਤੁਸੀਂ ਧਿਆਨ ਦੇ ਨਾਲ ਵੀਡੀਓ ਨੂੰ ਜ਼ਰੂਰ ਦੇਖਣਾ, ਵੀਡੀਓ ਸਕਿੱਪ ਨਹੀਂ ਕਰਨੀ ਤੇ ਧਿਆਨ ਨਾਲ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਜੀ। ਦੇਖੋ ਜੀ, ਕਿੰਨੀ ਸੋਹਣੀ ਸ਼ਰਟ ਬਣੀ ਹੋਈ ਹੈ, ਬਹੁਤ ਸੋਹਣੀ ਨੇ। ਇਹਦੀ ਬਾਟਮ ਹੈ ਜੀ, ਬਾਟਮ ਦੇ ਵਿੱਚ 20% ਮਿਕਸ ਹੁੰਦਾ ਜੀ ਤੇ ਬਹੁਤ ਸੋਹਣੀ ਬਾਟਮ ਬਣੀ ਹੋਈ ਹੈ ਤੇ ਸ਼ਰਟ ਪੀਸ ਹੈਗਾ ਕਾਟਨ ਦਾ ਜੀ ਤੇ ਦੁਪੱਟਾ ਵੀ ਹੈਗਾ ਕਾਟਨ ਦਾ ਜੀ। ਬਹੁਤ ਸੋਹਣਾ ਦੁਪੱਟਾ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਕਿੰਨਾ ਸੌਫਟ ਦੁਪੱਟਾ ਹੈ ਜੀ। ਦੇਖੋ ਤੁਸੀਂ ਸਾਰਾ ਪ੍ਰਿੰਟ ਡਿਜ਼ਾਈਨ ਇਹਦਾ ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਕਲਰ ਡਿਜ਼ਾਈਨ ਆਏ ਨੇ ਇਸ ਦੇ ਵਿੱਚ। ਅਗਲਾ ਕਲਰ ਦੇਖੋ ਜੀ, ਸ਼ਰਟ ਚੈੱਕ ਕਰੋ। ਦੇਖੋ ਐ ਫਲਾਵਰ ਬਣੇ ਹੋਏ ਨੇ ਇਸ ਦੇ। ਨੈਕਸਟ ਕਲਰ ਦੇਖੋ ਜੀ, ਬਹੁਤ ਸੋਹਣਾ ਰੰਗ ਪ੍ਰਿੰਟ ਡਿਜ਼ਾਈਨ ਨੇ ਜੀ। ਕਾਟਨ ਦੀਆਂ ਸ਼ਰਟਾਂ ਨੇ ਜੀ, ਬਹੁਤ ਸੋਹਣੇ ਕਾਟਨ ਦੇ ਦੁਪੱਟੇ ਨੇ ਜੀ। ਇਹਨਾਂ ਦੀ ਬਾਟਮ ਦੇ ਵਿੱਚ 20% ਮਿਕਸ ਹੁੰਦਾ ਜੀ, ਕੋਈ ਸ਼ਰਟ ਵਾਲਾ ਪੀਸ ਨੇ ਕੱਪੜਾ ਨਹੀਂ ਹੁੰਦਾ, 20% ਹੀ ਮਿਕਸ ਹੁੰਦਾ। ਬਹੁਤ ਸੋਹਣੀ ਬਾਟਮ ਵੀ ਦਾ ਕੱਪੜਾ ਹੈਗਾ। ਦੇਖੀ ਜਾਓ ਤੁਸੀਂ ਕਲਰ ਡਿਜ਼ਾਈਨ ਇਹਦੇ ਵਿੱਚ। ਦੇਖੋ ਅਗਲਾ ਗ੍ਰੀਨ ਕਲਰ, ਕਿੰਨਾ ਸੋਹਣਾ ਕਲਰ ਹੈ ਜੀ। ਦੇਖੋ ਇਹਦਾ ਦੁਪੱਟਾ ਕਿੰਨਾ ਸੋਹਣਾ ਬਣਿਆ ਹੋਇਆ, ਫੋਰ ਸਾਈਡ ਬਾਰਡਰ ਬਣਿਆ ਹੋਇਆ ਦੁਪੱਟੇ ਦੇ ਉੱਪਰ। ਤੇ ਇਹਦੇ ਨਾਲ ਦੇਖੋ ਜੀ ਇਹ ਵਾਲੀ ਸ਼ਰਟ ਹੈ ਬਲੈਕ ਦੀ। ਤੇ ਅਗਲੇ ਹੈਗੇ ਨੇ ਜੀ ਇਹਦੇ ਵਿੱਚ ਦੇਖੋ, ਇਹ ਪਿਓਰ ਕਾਟਨ ਦੇ ਸੂਟ ਨੇ ਜੀ, 100% ਕਾਟਨ ਹੈ, ਆਰੀ ਵਰਕ ਹੋਇਆ ਹੋਇਆ ਹੈ। ਦੇਖੋ ਜੀ, ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਆਏ ਨੇ ਇਸ ਦੇ ਵਿੱਚ ਵੀ, ਤੁਸੀਂ ਚੈੱਕ ਕਰ ਸਕਦੇ ਹੋ ਪ੍ਰਿੰਟ ਡਿਜ਼ਾਈਨ। ਤੇ ਇਹਦਾ ਘੇਰਾ ਬਣਿਆ ਹੋਇਆ ਜੀ, ਇਹ ਬਾਜੂ ਦੇ ਉੱਪਰ ਆਏਗਾ ਜੀ। ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਲੈ ਕੇ ਆਏ ਜੀ ਤੁਹਾਡੇ ਲਈ। ਦੇਖੋ ਜੀ ਇਹਦੀ ਬਾਟਮ, ਬਾਟਮ ਦਾ ਸ਼ੇਡ ਲੈਮਨ ਜਿਹਾ ਸ਼ੇਡ ਹੈ ਜੀ। ਬਹੁਤ ਸੋਹਣੀ ਕਾਟਨ ਹੈ ਜੀ, 100% ਕਾਟਨ ਹੈ ਜੀ ਸਾਰੇ ਸੂਟ ਦੀ। ਦੇਖੋ ਦੁਪੱਟਾ ਕਿੰਨਾ ਸੌਫਟ ਦੁਪੱਟਾ ਹੈ ਜੀ, ਇਹ ਵਿਕੋਸ ਮਸਲੀਨ ਦਾ ਦੁਪੱਟਾ ਹੈ ਜੀ। ਤੁਸੀਂ ਦੇਖੋ ਕਿੰਨੇ ਸੋਹਣੇ ਦੁਪੱਟੇ ਨੇ ਇਹ ਵਾਲੇ, ਕਿੰਨਾ ਸੋਹਣਾ ਦੁਪੱਟਾ ਹੈ ਜੀ। ਬਹੁਤ ਸੋਹਣੇ ਸੂਟ ਤਿਆਰ ਹੁੰਦੇ ਨੇ ਜੀ ਇਹਦੇ ਵਿੱਚ। ਤੁਸੀਂ ਦੇਖੀ ਚੱਲੋ ਪ੍ਰਿੰਟ ਡਿਜ਼ਾਈਨ ਦੁਪੱਟਿਆਂ ਦੇ ਵੀ, ਸੂਟਾਂ ਦੇ ਵੀ। ਫੋਰ ਸਾਈਡ ਬਾਰਡਰ ਹੈ ਜੀ, ਐ ਫਲਾਵਰ ਬਣੇ ਹੋਏ ਨੇ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਦੁਪੱਟੇ ਦੇ ਵਿੱਚ ਤੇ ਸੂਟ ਦੇ ਵਿੱਚ ਆਰੀ ਵਰਕ ਹੋਇਆ ਹੈ। ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਨੇ ਜੀ। ਅਗਲਾ ਕਲਰ ਦੇਖੋ, ਸਾਰੇ ਕਲਰ ਬਹੁਤ ਹੀ ਪਿਆਰੇ ਕਲਰ ਨੇ। ਅਗਲਾ ਕਲਰ ਦੇਖੋ ਕਿੰਨਾ ਸੋਹਣਾ ਕਲਰ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ ਪ੍ਰਿੰਟ ਡਿਜ਼ਾਈਨ।
ਦੇਖੋ ਜੀ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਪੀਸ ਨੇ ਜੀ ਇਹ। ਦੇਖੋ, ਇਹਦਾ ਦੁਪੱਟਾ ਕਿੰਨਾ ਸੋਹਣਾ ਤਿਆਰ ਹੋਇਆ ਹੈ, ਕਿੰਨੇ ਸੋਹਣੇ ਫਲਾਵਰ, ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਦੁਪੱਟੇ ਦੀ। ਬਹੁਤ ਵਧੀਆ ਸੂਟ ਨੇ ਜੀ ਇਹ। ਤੇ ਇਹਨਾਂ ਦੀ ਬਾਟਮ ਹੈ ਜਿਹੜੀ, ਉਹ ਵੀ 100% ਕਾਟਨ ਹੀ ਹੈ। ਪਿਛਲੇ ਸੂਟਾਂ ਦੇ ਵਿੱਚ 20% ਮਿਕਸ ਸੀ ਬਾਟਮ ਦੇ ਵਿੱਚ। ਇਹਦਾ ਸ਼ਰਟ ਦਾ ਕੱਪੜਾ ਵੀ ਤੇ ਸਲਵਾਰ ਦਾ ਕੱਪੜਾ ਵੀ 100% ਕਾਟਨ ਹੈ। ਮਸਲੀਨ ਵੀ, ਵਿਕੋਸ ਮਸਲੀਨ ਦੇ ਦੁਪੱਟੇ ਨੇ ਜੀ ਇਹ। ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਹੈ, ਫੋਰ ਸਾਈਡ ਬਾਰਡਰ ਬਣੇ ਕੇ ਤਿਆਰ ਹੋਏ ਹੋਏ ਨੇ ਦੁਪੱਟੇ। ਤੁਸੀਂ ਇਹਨਾਂ ਨੂੰ ਕਿਸੇ ਵੀ ਫੰਕਸ਼ਨ ਦੇ ਵਿੱਚ ਪਾ ਸਕਦੇ ਹੋ ਜੀ ਸੂਟਾਂ ਨੂੰ। ਤੇ ਗਰਮੀ ਦੇ ਵਿੱਚ ਆਪਾਂ ਜ਼ਿਆਦਾ ਐਮਬੋਡਰੀ ਵਾਲਾ ਸੂਟ ਨਹੀਂ ਪਸੰਦ ਕਰਦੇ, ਇਸ ਕਰਕੇ ਇਹ ਫੰਕਸ਼ਨ ਦੇ ਵਿੱਚ ਵੀ ਸੂਟ ਪਾਉਣ ਵਾਲੇ ਨੇ। ਤੇ ਇਹਨਾਂ ਦਾ ਰੇਟ ਤੁਹਾਨੂੰ 1100 ਰੁਪਏ ਰਹੇਗਾ ਜੀ। ਇਹ ਵਾਲੇ ਸੂਟਾਂ ਦਾ ਰੇਟ 1100 ਰੁਪਏ ਹੈ ਜੀ ਤੇ ਸ਼ਿਪਿੰਗ ਐਕਸਟਰਾ ਲੱਗੂਗੀ। ਦੇਖੋ, ਇਹਦੀ ਬਾਟਮ ਹੈ ਜੀ। ਬਹੁਤ ਸੋਹਣੇ ਕਲਰ ਡਿਜ਼ਾਈਨ ਨੇ ਜੀ ਇਹਨਾਂ ਦੇ ਵਿੱਚ, ਤੁਸੀਂ ਚੈੱਕ ਕਰੀ ਜਾਓ। ਅਗਲਾ ਕਲਰ ਦੇਖੋ ਕਿੰਨਾ ਸੋਹਣਾ ਹੈ, ਗ੍ਰੇ ਕਲਰ। ਤੁਸੀਂ ਇਹ ਘੇਰੇ ਵਾਲਾ ਡਿਜ਼ਾਈਨ ਹੈ ਜੀ, ਚੈੱਕ ਕਰੀ ਚਲੋ ਨਾਲ ਦੀ ਨਾਲ। ਬਹੁਤ ਸੋਹਣੇ ਸੂਟ ਤਿਆਰ ਹੁੰਦੇ ਨੇ ਜੀ ਇਹ ਬਣ ਕੇ। 100% ਕਾਟਨ ਹੈ ਜੀ, ਚੈੱਕ ਕਰ ਸਕਦੇ ਹੋ। ਆਰੀ ਵਰਕ ਹੈ ਜੀ ਉੱਪਰ ਹੋਇਆ ਹੋਇਆ ਫਲਾਵਰਾਂ ਦੇ। ਬਹੁਤ ਸੋਹਣੀ ਯੂਨਿਕ ਜਿਹੇ ਪੀਸ ਨੇਗੇ। ਬਹੁਤ ਸੋਹਣੀ ਆਈਟਮ ਲੈ ਕੇ ਆਇਆ ਤੁਹਾਡੇ ਲਈ, ਤਾਂ ਕਿ ਮੇਰੀਆਂ ਭੈਣਾਂ ਨੂੰ ਪਸੰਦ ਆ ਸਕੇ। ਬਹੁਤ ਸਾਡੀ ਮਿਹਨਤ ਰਹਿੰਦੀ ਹੈ ਜੀ ਤੁਹਾਨੂੰ ਸੂਟ ਪਸੰਦ ਕਰਾਉਣ 'ਤੇ। ਤੇ ਮੇਰੀਆਂ ਭੈਣਾਂ ਵੀਡੀਓ ਨੂੰ ਪਿਆਰ ਤੇ ਸਤਿਕਾਰ ਦੇ ਨਾਲ ਦੇਖਿਆ ਕਰੋ, ਵੀਡੀਓ ਨੂੰ ਸਕਿੱਪ ਨਾ ਕਰਿਓ, ਧਿਆਨ ਦੇ ਨਾਲ ਦੇਖਿਓ। ਤੇ ਅੱਗੇ ਜਾ ਕੇ ਆਪਾਂ ਵੀਡੀਓ ਦੇ ਵਿੱਚ ਕੱਟ ਪੀਸ ਵੀ ਦਿਖਾਵਾਂਗੇ ਜੀ। ਵੀਡੀਓ ਨੂੰ ਵਿਚਾਲੋਂ ਛੱਡ ਕੇ ਨਾ ਜਾਇਓ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਜਿਹੜੀ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ ਤੇ ਆਪਣੀ ਨਵੀਂ ਤੋਂ ਨਵੀਂ ਵੀਡੀਓ ਤੁਹਾਨੂੰ ਮਿਲੇ ਦੇਖਣ ਲਈ। ਦੇਖੋ ਜੀ, ਕਿੰਨਾ ਸੌਫਟ ਦੁਪੱਟਾ ਹੈ। ਦੇਖੋ, ਬਹੁਤ ਪਿਆਰਾ ਪ੍ਰਿੰਟ ਡਿਜ਼ਾਈਨ ਬਣਿਆ ਹੋਇਆ ਜੀ। ਦੇਖੋ ਜੀ ਅਗਲਾ ਸ਼ੇਡ। ਕੋਈ ਵੀ ਇਹੋ ਜਿਹਾ ਸੂਟ ਨਹੀਂ ਹੋਊਗਾ ਜੋ ਅੱਜ ਮੇਰੀਆਂ ਭੈਣਾਂ ਨੂੰ ਪਸੰਦ ਨਹੀਂ ਆਊਗਾ। ਜਿਹੜਾ ਵੀ ਸੂਟ ਮੇਰੀਆਂ ਭੈਣਾਂ ਨੂੰ ਪਸੰਦ ਆਉਂਦਾ ਹੈ, ਉਹ ਸਕਰੀਨਸ਼ਾਟ ਲੈ ਕੇ ਸਾਨੂੰ ਕਾਲ ਮੈਸੇਜ ਕਰਿਆ ਕਰੋ ਜੀ। ਜਲਦੀ, ਥੋੜ੍ਹਾ ਜਲਦੀ ਕਰਿਆ ਕਰੋ ਕਿ ਲਿਮਟਿਡ ਜਿਹਾ ਸਟਾਕ ਹੁੰਦਾ ਜੀ, ਜਲਦੀ ਹੀ ਸੇਲ ਹੋ ਜਾਂਦਾ ਹੈ। ਇਸ ਕਰਕੇ ਤੁਸੀਂ ਜਲਦੀ ਹੀ ਸਾਨੂੰ ਮੈਸੇਜ ਕਰਿਆ ਕਰੋ, ਤਾਂ ਕਿ ਸਾਨੂੰ ਜਿਹੜਾ ਸੂਟ ਮੰਗਵਾਉਣਾ ਹੁੰਦਾ ਤੁਹਾਡੇ ਤੱਕ ਪਹੁੰਚਾ ਸਕੀਏ। ਕੁਝ ਕੁ ਮੇਰੀਆਂ ਭੈਣਾਂ ਰਹਿ ਜਾਂਦੀਆਂ ਨੇ ਜੀ, ਉਹਨਾਂ ਤੋਂ ਮੈਂ ਸੌਰੀ ਫੀਲ ਕਰਦੀ ਹਾਂ, ਤੇ ਜਿਨ੍ਹਾਂ ਲਈ ਮੈਸੇਜ ਪਿੱਛੋਂ ਆਉਂਦੇ ਨੇ ਤੇ ਸੂਟਾਂ ਦੇ ਔਡਰ ਪਹਿਲਾਂ ਆ ਜਾਂਦੇ ਨੇ, ਇਸ ਕਰਕੇ ਸਾਰੇ ਸੂਟ ਸੇਲ ਹੋ ਜਾਂਦੇ ਨੇ ਜੀ।
ਥੋੜ੍ਹਾ ਜਲਦੀ ਆਰਡਰ ਕਰਿਆ ਕਰੋ। ਦੇਖੋ ਕਿੰਨਾ ਸੋਹਣਾ ਦੁਪੱਟਾ ਹੈ ਸੂਟ ਦਾ। ਬਹੁਤ ਸੋਹਣੇ ਰੰਗ ਪ੍ਰਿੰਟ ਆਏ ਹੋਏ ਨੇ ਜੀ। ਸਾਰੇ ਆਪਾਂ ਗਰਮੀਆਂ ਵਾਲੇ ਸ਼ੇਡ ਲੈ ਕੇ ਆਏ ਹਾਂ, ਕਿਉਂਕਿ ਡਾਰਕ ਸ਼ੇਡ ਗਰਮੀ ਦੇ ਵਿੱਚ ਆਪਣੀ ਭੈਣਾਂ ਜ਼ਿਆਦਾ ਪਸੰਦ ਨਹੀਂ ਕਰਦੀਆਂ। ਲਾਈਟ ਸ਼ੇਡ ਹੀ ਗਰਮੀ ਦੇ ਵਿੱਚ ਬਹੁਤ ਸੋਹਣੇ ਲੱਗਦੇ ਨੇ ਜੀ। ਦੇਖੋ, ਇੱਕ ਤੋਂ ਇੱਕ ਹਟ ਕੇ ਪੀਸ ਹੈ ਜੀ। ਹਾਂਜੀ, ਦੇਖੀ ਜਾਓ ਤੁਸੀਂ, ਚੈੱਕ ਕਰੀ ਜਾਓ, ਸੌਫਟ ਕਿੰਨਾ ਹੈ ਫੈਬਰਿਕ, ਬਹੁਤ ਜ਼ਿਆਦਾ ਸੌਫਟ ਹੈ। ਇਹ ਵਾਲੀ ਇਹਦੀ ਬਾਟਮ ਹੈ ਜੀ, ਚੈੱਕ ਕਰੀ ਚੱਲੋ ਨਾਲ ਦੀ ਨਾਲ। 1100 ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਸ਼ਿਪਿੰਗ ਤੁਹਾਨੂੰ ਐਕਸਟਰਾ ਦੇਣੀ ਪਏਗੀ। ਜਦੋਂ ਇੱਕ ਵਾਰੀ ਸੂਟ ਮੰਗਾਓਗੇ ਜੀ, ਤੁਸੀਂ ਬਾਰ-ਬਾਰ ਮੰਗਵਾਓਗੇ। ਤੇ ਅਗਲੇ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਨਾਈਟ ਸੂਟ। ਨਾਈਟ ਸੂਟ ਆਪਾਂ ਨੇ ਆਪ ਤਿਆਰ ਕਰਵਾਏ ਨੇ ਜੀ। ਦੇਖੋ ਕਿੰਨੇ ਸੋਹਣੇ ਨਾਈਟ ਸੂਟ ਨੇ ਜੀ। ਬਹੁਤ ਸੌਫਟ ਵਾਲਾ ਫੈਬਰਿਕ ਹੈ ਜੀ। ਲੌਂਗ ਸ਼ਰਟਾਂ ਨੇ, ਆਪਾਂ ਨੇ ਖੁਦ ਤਿਆਰ ਕਰਵਾਏ ਨੇ ਇਹ ਸਾਰੇ। ਇਹਨਾਂ ਸ਼ਰਟਾਂ ਦੀ ਲੈਂਥ ਹੋਊਗੀ ਜੀ 33-34, ਲੌਂਗ ਦੇ ਵਿੱਚ ਆਪਾਂ ਨੇ ਤਿਆਰ ਕਰਵਾਏ ਨੇ। ਤੇ ਜਿਹੜੀ ਮੇਰੀਆਂ ਭੈਣਾਂ ਨੇ ਰਿਟੇਲ ਦੇ ਵਿੱਚ ਲੈਣੇ ਹੋਣਗੇ, ਉਹ ਵੀ ਮੈਸੇਜ ਕਰ ਦਿਓ ਜੀ। ਇਹ ਤੁਹਾਨੂੰ ਮਿਲੇਗਾ 300 ਦੇ ਵਿੱਚ ਪੀਸ। ਤੇ ਜਿਹੜੀ ਮੇਰੀਆਂ ਭੈਣਾਂ ਨੇ ਹੋਲਸੇਲ ਰੇਟ ਤੇ ਲੈਣੇ ਨੇ ਨਾਈਟ ਸੂਟ, ਉਹ ਘੱਟ ਤੋਂ ਘੱਟ 20 ਪੀਸ ਜ਼ਰੂਰ ਖਰੀਦਿਓ ਜੀ। ਬਹੁਤ ਸੋਹਣਾ ਸੌਫਟ ਵਾਲਾ ਕੱਪੜਾ ਹੈ ਜੀ, ਸਟਿਚੇਬਲ ਹੈ। ਦੇਖੋ ਜੀ, ਇਹਦੇ ਵਿੱਚ ਅਗਲਾ ਕਲਰ, XX size ਹੈ ਜੀ, XXL, ਤੇ ਆਪਾਂ ਨੇ ਸਾਰੇ ਤਿਆਰ ਕਰਵਾਏ ਨੇ ਜੀ। ਬਹੁਤ ਸੌਫਟ ਹੈ ਜੀ, ਲੌਂਗ ਸ਼ਰਟਾਂ ਦੇ ਨਾਲ ਬਣੇ ਹੋਏ ਨੇ ਜੀ, ਪਲਾਜੋ ਬਣੇ ਹੋਏ ਨੇ ਨਾਲ। ਆਪਾਂ ਇਹ ਵੀ ਆਈਟਮ ਤੁਹਾਡੇ ਲਈ ਲੈ ਕੇ ਆਏ ਹਾਂ, ਕਿਉਂਕਿ ਸੂਟ ਤੁਸੀਂ ਰੋਜ਼ ਖਰੀਦਦੇ ਹੋ ਜੀ, ਰੋਜ਼ ਦੇਖਦੇ ਹੋ ਤੇ ਖਰੀਦਦੇ ਹੋ, ਤੇ ਅੱਜ ਆਪਾਂ ਤਾਂਹੀਓ ਤੁਹਾਡੇ ਲਈ ਨਾਈਟ ਸੂਟ ਵੀ ਲੈ ਕੇ ਆਏ ਹਾਂ। ਥਰਡ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ ਜੀ। ਦੇਖੋ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਲੌਂਗ ਸ਼ਰਟਾਂ ਦੇ ਨਾਲ ਹੋਣਗੇ। ਜਿਹੜੀ ਮੇਰੀਆਂ ਭੈਣਾਂ ਨੇ ਲੈਣੇ ਨੇ ਜੀ, ਜਲਦੀ ਸਾਨੂੰ ਮੈਸੇਜ ਕਰਿਓ। ਲੌਂਗ ਸ਼ਰਟਾਂ ਦੇ ਨਾਲ ਇਹ ਪੀਸ ਤੁਹਾਨੂੰ 300 ਰੁਪਏ ਦੇ ਵਿੱਚ ਮਿਲ ਜੂਗਾ। ਤੇ ਆਹ ਵਾਲੇ ਆਪਾਂ ਨੇ ਪਲਾਜੋ ਤਿਆਰ ਕਰਵਾਏ ਨੇ ਜੀ। ਇਹ ਪਲਾਜੋ ਤੁਹਾਨੂੰ 150 ਰੁਪਏ ਦਾ ਮਿਲੇਗਾ ਜੀ ਇੱਕ ਪੀਸ। ਜਿਹੜੀ ਮੇਰੀ ਭੈਣਾਂ ਨੇ ਹੋਲਸੇਲ ਦੇ ਵਿੱਚ ਵੀ ਲੈਣੇ ਨੇ, ਉਹ ਘੱਟ ਤੋਂ ਘੱਟ 20 ਪੀਸ ਜ਼ਰੂਰ ਆਰਡਰ ਕਰਿਓ ਜੀ। ਦੇਖੋ, ਬਹੁਤ ਸਾਰੀ ਕੁਆਂਟਿਟੀ ਵਿੱਚ ਆਏ ਹੋਏ ਨੇ ਜੀ, ਬਹੁਤ ਆਪਾਂ ਤਿਆਰ ਕਰਵਾਏ ਨੇ। ਸਾਰੇ ਕਲਰ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ।
ਦੇਖੋ ਜੀ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਆ ਕਰੋ। ਅੱਗੇ ਦਿਖਾਉਂਦੇ ਤੁਹਾਨੂੰ ਕੱਟ ਪੀਸ। ਲਓ ਜੀ, ਦੇਖੋ ਕੱਟ ਪੀਸ, ਕਿੰਨੇ ਸੋਹਣੇ ਕੱਟ ਪੀਸ ਨੇ ਜੀ। ਇਹ ਪਿਓਰ ਸਿਲਕ ਦੇ ਵਿੱਚ, 100% ਪਿਓਰ ਸਿਲਕ ਦੇ ਵਿੱਚ ਕੱਟ ਪੀਸ ਨੇ ਜੀ। ਇਹਦੀ ਕੱਟ 240 ਦੀ ਰਹੇਗੀ ਜੀ। ਸ਼ਰਟ ਪੀਸ ਹੈ, 240 ਦੀ ਇਸ ਦੀ ਕੱਟ ਹੈ ਜੀ। ਮੇਰੇ ਭੈਣਾਂ ਕਹਿ ਦਿੰਦੀਆਂ ਨੇ ਕਿ ਤੁਸੀਂ ਵੀਡੀਓ 'ਚ ਦੱਸਿਆ ਕਰੋ ਕਿੰਨਾ ਕੱਪੜਾ ਹੈ ਜੀ। ਇਸ ਪੀਸ ਦੀ ਕੱਟ 240 ਹੈ ਜੀ ਸ਼ਰਟ ਪੀਸ ਦੀ। ਇਹ ਤੁਹਾਨੂੰ ਬਹੁਤ ਸੋਹਣੇ ਪੀਸ ਨੇ ਜੀ। ਇਹ 170 ਰੁਪਏ ਮੀਟਰ ਰਹਿਣ ਵਾਲਾ ਹੈ ਜੀ। 170 ਰੁਪਏ ਮੀਟਰ ਹੈ ਜੀ। ਤੁਸੀਂ ਇਹਦੇ ਨਾਲ ਸਿਲਕ ਦੀ ਵੀ ਬਾਟਮ ਮੈਚਿੰਗ ਕਰ ਸਕਦੇ ਹੋ ਜੀ, ਚਾਹੇ ਤੁਸੀਂ ਮਸਲੀਨ ਦੀ ਲੈ ਸਕਦੇ ਹੋ ਜੀ। ਪਾਰਟੀ ਵੀਅਰ ਸੂਟ ਬਣ ਕੇ ਤਿਆਰ ਹੋਏਗਾ। ਬਹੁਤ ਸੋਹਣੇ ਲੈ ਕੇ ਆਏ ਜੀ ਤੁਹਾਡੇ ਲਈ, ਕਾਫੀ ਕਲਰ ਇਸ ਦੇ ਵਿੱਚ। ਤੁਸੀਂ ਇੱਕ ਤੋਂ ਇੱਕ ਹਟ ਕੇ ਪ੍ਰਿੰਟ ਡਿਜ਼ਾਈਨ ਨੇ ਜੀ। ਅਗਲਾ ਕਲਰ ਦੇਖੋ ਇਹਦੇ ਵਿੱਚ, ਇਹ 290 ਦੀ ਪੀਸ ਹੈ ਜੀ। ਦੇਖੋ, 100% ਪੂਰੀ ਪਿਓਰ ਸਿਲਕ ਹੈ ਜੀ। ਇਹ ਦੋ ਸ਼ਰਟ ਪੀਸ ਹੈਗਾ ਜੀ 290 ਦਾ। ਇਹ ਸਾਰੇ ਹੈਗੇ ਨੇ ਜੀ ਸ਼ਰਟ ਪੀਸ। ਅਗਲਾ ਕਲਰ ਦੇਖੋ ਜੀ, ਇਹਦੀ ਕੱਟ 360 ਹੈ ਜੀ। ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਲਿਆ ਕਰੋ ਵੀ ਕਿੰਨਾ ਕੱਪੜਾ ਹੈਗਾ ਜੀ। ਇਹਦੀ ਕੱਟ ਹੈਗੀ ਹੈ ਜੀ 360 ਦੀ ਸ਼ਰਟ ਪੀਸ ਦੀ। ਪਾਰਟੀ ਵੀਅਰ ਸੂਟ ਬਣ ਕੇ ਤਿਆਰ ਹੋਣਗੇ ਜੀ। ਇਹ ਬਹੁਤ ਸੋਹਣੇ ਸੂਟ ਨੇ ਜੀ। ਅਗਲਾ ਕਲਰ ਦੇਖੋ, ਇਹਦੀ ਕੱਟ ਹੈਗੀ ਹੈ ਜੀ 370। ਦੇਖੋ ਜੀ, ਇਹ 370 ਦਾ ਪੀਸ ਹੈ। ਬਹੁਤ ਸੋਹਣਾ ਪੀਸ ਹੈ ਜੀ। ਤੁਸੀਂ ਇਹਦੇ ਨਾਲ ਸਿਲਕ ਦੀ ਬਾਟਮ ਲਗਾਓ, ਚਾਹੇ ਮਸਲੀਨ ਦੀ ਲਗਾਓ, ਬਹੁਤ ਸੋਹਣਾ ਸੂਟ ਬਣ ਕੇ ਤੁਹਾਡਾ ਤਿਆਰ ਹੋਏਗਾ ਜੀ। ਇਸ ਕਰਕੇ ਐਤਕੀਂ ਆਪਾਂ ਇਹ ਕੱਟ ਪੀਸ ਵੀ ਲੈ ਕੇ ਆਏ ਹਾਂ। ਤੇ ਅਗਲੇ ਦੇਖੋ ਜੀ, ਇਹ ਮਸਲੀਨ ਦੇ ਵਿੱਚ ਹੈ ਸ਼ਰਟ। ਦੇਖੋ, ਬਹੁਤ ਸੋਹਣੀ ਪ੍ਰਿੰਟ ਡਿਜ਼ਾਈਨ ਬਣਿਆ ਹੋਇਆ ਜੀ। ਇਹ ਵੀ ਸ਼ਰਟ ਪੀਸ ਹੈ ਜੀ। ਇਹ ਵੀ ਤੁਹਾਨੂੰ 170 ਰੁਪਏ ਮੀਟਰ ਹੀ ਪਏਗਾ ਜੀ। ਦੇਖੋ ਜੀ, ਧਿਆਨ ਦੇ ਨਾਲ ਦੇਖ ਲਿਆ ਕਰੋ ਜੀ। ਬ੍ਰਾਂਡ ਤੁਹਾਨੂੰ ਚੈੱਕ ਕਰਵਾਤਾ। ਦੇਖੋ ਜੀ, ਕਿੰਨਾ ਸੋਹਣਾ ਪੀਸ ਹੈ। ਬਹੁਤ ਸੋਹਣੇ ਪੀਸ ਨੇ ਜੀ। ਜਿਹੜੀ ਮੇਰੀ ਭੈਣਾਂ ਨੇ ਸ਼ਰਟ ਲੈਣੀ ਹੈ ਜੀ, ਉਹ ਸ਼ਰਟ ਦੀ ਕੱਟ ਮਿਲੂਗੀ ਉਹਨਾਂ ਨੂੰ। ਤੁਸੀਂ ਇਹਦੇ ਨਾਲ ਜਿਹੜੇ ਵੀ ਕਈ ਕਲਰ ਨੇ ਇਹਦੇ ਵਿੱਚ, ਨਾਲ ਜਿਹੜੀ ਵੀ ਬਾਟਮ ਲਗਾਉਣਾ ਚਾਹੁੰਦੇ ਹੋ, ਤੁਸੀਂ ਉਹ ਬਾਟਮ ਲਾ ਸਕਦੇ ਹੋ। ਇਹਦੇ ਨਾਲ ਮਸਲੀਨ ਦੀ ਬਾਟਮ ਲਾ ਕੇ ਬਹੁਤ ਸੋਹਣਾ ਸੂਟ ਤਿਆਰ ਹੋਊਗਾ ਜੀ। ਤੇ ਅਗਲਾ ਦੇਖੋ ਜੀ, ਇਹ 160 ਦਾ ਪੀਸ ਹੈ ਜੀ। ਜਿਹੜੀ ਮੇਰੀਆਂ ਭੈਣਾਂ ਦੀ 160 ਦੀ ਸ਼ਰਟ ਬਣ ਜਾਂਦੀ ਹੈ, ਇਹ ਉਹ ਭੈਣਾਂ ਆਰਡਰ ਕਰਿਓ ਜੀ, ਜਿਨ੍ਹਾਂ ਦੀ ਸ਼ਰਟ 160 ਦੇ ਵਿੱਚ ਬਣ ਜਾਂਦੀ ਹੈ। ਇਹ 160 ਦੀ ਕੱਟ ਹੈ ਜੀ। ਇਹ ਵਾਲਾ ਪੀਸ 160 ਦਾ ਜੀ। ਜਿਵੇਂ ਤੁਸੀਂ ਲੈਣਾ ਹੋਊਗਾ, ਤੁਸੀਂ ਉਵੇਂ ਹੀ ਆਰਡਰ ਕਰਿਓ।
ਥੋੜ੍ਹਾ ਜਲਦੀ ਆਰਡਰ ਕਰਿਆ ਕਰੋ। ਅਗਲਾ ਪੀਸ ਦੇਖੋ ਜੀ, ਕਿੰਨਾ ਸੋਹਣਾ ਕਲਰ ਡਿਜ਼ਾਈਨ ਹੈ ਜੀ। ਕੈਮਰੇ ਦੇ ਵਿੱਚ ਸੇਮ ਕਲਰ ਆ ਰਿਹਾ ਜੀ। ਇਹ 290 ਦਾ ਪੀਸ ਹੈ ਜੀ। 290 ਦੀ ਸ਼ਰਟ ਪੀਸ ਹੈ ਜੀ। ਹਾਂਜੀ, ਤੁਹਾਨੂੰ ਵਾਰ-ਵਾਰ ਦੱਸ ਰਹੇ ਹਾਂ ਜੀ ਨਾਲ ਦੀ ਨਾਲ ਆਪਾਂ। ਤੇ ਅਗਲਾ ਦੇਖੋ ਜੀ, ਇਹ ਮਸਲੀਨ ਵਾਲਾ ਆ ਗਿਆ ਜੀ। ਇਹ ਪੀਸ ਦੀ ਕੱਟ ਹੈਗੀ ਹੈ ਜੀ 220। ਡਿਜੀਟਲ ਪ੍ਰਿੰਟ ਹੈ ਜੀ ਬਣਿਆ ਹੋਇਆ। ਬਹੁਤ ਸੋਹਣੇ ਪ੍ਰਿੰਟ ਡਿਜ਼ਾਈਨ ਬਣੇ ਹੋਏ ਨੇ। ਇਹ 220 ਦਾ ਪੀਸ ਹੈ ਜੀ, ਜਿਨ੍ਹਾਂ ਨੂੰ 220 ਦਾ ਚਾਹੀਦਾ ਜੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਡਿਜ਼ਾਈਨ ਹੈ ਜੀ। ਇਸ ਵਾਲੀ ਸ਼ਰਟ ਹੈ ਜੀ ਅਗਲੀ ਦੇਖੋ, ਇਹਦਾ ਪੀਸ ਹੈਗਾ ਜੀ 2.5 ਮੀਟਰ ਦਾ। ਇਹ 2.5 ਮੀਟਰ ਦੀ ਸ਼ਰਟ ਹੈ ਜੀ ਮਸਲੀਨ ਦੀ। ਬਹੁਤ ਸੋਹਣਾ ਕੱਪੜਾ ਹੈ ਜੀ। ਜੋ ਵੀਡੀਓ ਦੇ ਵਿੱਚ ਅਸੀਂ ਕੱਪੜਾ ਦਿਖਾਉਂਦੇ ਹਾਂ ਜੀ, ਸਾਰੀਆਂ ਭੈਣਾਂ ਤੱਕ ਉਹ ਕੱਪੜਾ ਹੀ ਪਹੁੰਚਦਾ ਹੈਗਾ। ਕੋਈ ਗਲਤ ਕੰਮ ਨਹੀਂ ਹੋਊਗਾ ਜੀ। ਦੇਖੋ ਜੀ, ਆਨਲਾਈਨ ਪੇਮੈਂਟ ਕਰਨੀ ਪਏਗੀ ਜੀ। ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਊਗੀ, ਕੈਸ਼ ਔਨ ਡਿਲੀਵਰੀ ਨਹੀਂ ਹੈ। ਪੇਮੈਂਟ ਪਹਿਲਾਂ ਕਰਿਓ ਤੇ ਤੁਹਾਡੇ ਤੱਕ ਤੁਹਾਡਾ ਆਰਡਰ ਪਹੁੰਚ ਜਾਏਗਾ ਜੀ। 3 ਤੋਂ 4 ਦਿਨ ਦੇ ਵਿੱਚ ਤੁਹਾਡਾ ਆਰਡਰ ਪਹੁੰਚ ਜਾਂਦਾ ਜੀ। ਜੇ ਕੋਈ ਛੁੱਟੀ ਆ ਜੇ ਤਾਂ ਇੱਕ ਦਿਨ ਵੱਧ ਵੀ ਲੱਗ।